ਮੇਰੇ ਦੋ ਬੇਟੇ ਕੈਨੇਡਾ ਗਏ ਸੀ, ਇੱਕ ਦਾ ਨਾਮ ਖੁਸ਼ਵੰਤਪਾਲ, ਇੱਕ ਦਾ ਨਾਮ ਪ੍ਰਿਤਪਾਲ। ਤੇ ਉਹ ਜਿਹੜੇ ਮਕਾਨ 'ਚ ਰਹਿੰਦੇ ਸੀ, ਉਹਨਾਂ ਤੋਂ ਫਿਰੌਤੀ ਮੰਗੀ ਸੀ ਗੈਂਗਸਟਰਾਂ ਨੇ। ਤੇ ਉਹ ਦੋ ਦਿਨ ਪਹਿਲਾਂ ਮਕਾਨ ਖਾਲੀ ਕਰਕੇ ਚਲ ਗਏ ਸੀ ਮਾਲਕ। ਉਹਨਾਂ ਨੂੰ ਇਹਨਾਂ ਨੂੰ ਦੱਸਿਆ ਨਹੀਂ ਸੀ ਤੇ ਇਹਨਾਂ ਦੇ ਗੋਲੀਆਂ ਮਾਰ ਗਏ। ਤੇ ਇੱਕ ਬੇਟੇ ਦੀ ਮੌਤ ਹੋ ਗਈ ਹੈ ਤੇ ਇੱਕ ਦੀ ਬਾਂਹ 'ਚ ਗੋਲੀ ਲੱਗੀ।
ਕਿੰਨੀਆਂ ਕੁ ਕਿਹਦੀ ਮੌਤ?
ਇਸ ਵੇਲੇ ਦੀ ਕੈਨੇਡਾ ਤੋਂ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੋ ਭਰਾਵਾਂ ਤੇ ਫਾਇਰਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਇੱਕ ਭਰਾ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸਦੇ ਕਿ ਕੈਨੇਡਾ ਦੇ ਬਰੈਂਪਟਨ ਸ਼ਹਿਰ ਦੀ ਖਬਰ ਹੈ, ਜਿੱਥੇ ਦੋ ਭਰਾ ਡਿਊਟੀ ਤੇ ਜਾਣ ਦੇ ਲਈ ਆਪਣੀ ਕਾਰ ਨੂੰ ਸਟਾਰਟ ਕਰ ਰਹੇ ਸੀ, ਬਰਫ਼ ਹਟਾ ਰਹੇ ਸੀ ਕਾਰ ਦੇ ਉੱਪਰੋਂ, ਤਾਂ ਅਚਾਨਕ ਕੁਝ ਨੌਜਵਾਨ ਆਉਂਦੇ ਨੇ ਗੱਡੀ ਦੇ ਵਿੱਚ, ਜਿਨ੍ਹਾਂ ਦੇ ਹੱਥ ਵਿੱਚ ਪਿਸਟਲ ਹੁੰਦਾ ਹੈ, ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਤਾਂ ਜਦੋਂ ਗੋਲੀਆਂ ਚੱਲਦੀਆਂ ਨੇ ਤਾਂ ਇੱਕ ਭਰਾ ਆਪਣੀ ਜਾਨ ਬਚਾਉਣ ਦੇ ਲਈ ਉੱਥੋਂ ਭੱਜ ਜਾਂਦਾ ਹੈ, ਨੱਠ ਜਾਂਦਾ ਹੈ, ਲੇਕਿਨ ਦੂਸਰਾ ਉੱਥੇ ਖੜਾ ਰਹਿੰਦਾ ਹੈ। ਉਹਨਾਂ ਗੈਂਗਸਟਰਾਂ ਦੇ ਅੜਿੱਕੇ ਆ ਜਾਂਦਾ ਹੈ ਤਾਂ ਉਹ ਗੋਲੀਆਂ ਚਲਾਉਂਦੇ ਨੇ ਉਸ ਤੇ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸਦੇ ਕਿ ਦੋਵੇਂ ਭਰਾ ਪੰਜਾਬ ਦੇ ਤਰਨਤਾਰਨ ਸ਼ਹਿਰ ਦੇ ਰਹਿਣ ਵਾਲੇ ਨੇ।
ਮੈਂ ਸਰਬਜੀਤ ਸਿੰਘ, ਪਿੰਡ ਆਨੰਦਪੁਰ।
ਤੁਹਾਡਾ ਮੇਰੇ ਦੋ ਬੇਟੇ।
ਮੇਰੇ ਦੋ ਬੇਟੇ ਕੈਨੇਡਾ ਗਏ ਸੀ, ਇੱਕ ਦਾ ਨਾਮ ਖੁਸ਼ਵੰਤਪਾਲ, ਇੱਕ ਦਾ ਨਾਮ ਪ੍ਰਿਤਪਾਲ। ਤੇ ਉਹ ਜਿਹੜੇ ਮਕਾਨ 'ਚ ਰਹਿੰਦੇ ਸੀ, ਉਹਨਾਂ ਤੋਂ ਫਿਰੌਤੀ ਮੰਗੀ ਸੀ ਗੈਂਗਸਟਰਾਂ ਨੇ। ਤੇ ਉਹ ਦੋ ਦਿਨ ਪਹਿਲਾਂ ਮਕਾਨ ਖਾਲੀ ਕਰਕੇ ਚਲ ਗਏ ਸੀ ਮਾਲਕ, ਤੇ ਉਹਨਾਂ ਨੂੰ ਇਹਨਾਂ ਨੂੰ ਦੱਸਿਆ ਨਹੀਂ ਸੀ ਤੇ ਇਹਨਾਂ ਦੇ ਗੋਲੀਆਂ ਮਾਰ ਗਏ।
ਇਹਨਾਂ ਨੂੰ ਦੱਸਿਆ ਨਹੀਂ?
ਤੇ ਇੱਕ ਬੇਟੇ ਦੀ ਮੌਤ ਹੋ ਗਈ ਹੈ ਤੇ ਇੱਕ ਦੀ ਬਾਂਹ 'ਚ ਗੋਲੀ ਲੱਗੀ।
ਕਿੰਨੀਆਂ ਕੁ ਕਿਹਦੀ ਮੌਤ ਕਿਹਦੀ ਹੋਈ?
ਪ੍ਰਿਤਪਾਲ ਦੀ।
ਛੋਟਾ ਸੀ?
ਹਾਂਜੀ, ਛੋਟਾ ਸੀ।
ਕਿੰਨਾ ਚਿਰ ਹੋ ਗਿਆ?
ਕਿੰਨੀ ਕੁ ਉਮਰ ਹੋਣੀ ਦੋਵਾਂ ਦੀ?
ਸਤਾਈ ਸਾਲ ਉਮਰ ਸੀ।
ਕਿੰਨਾ ਚਿਰ ਹੋ ਗਿਆ ਇਹਨੂੰ ਛੋਟੇ ਬੱਚੇ ਨੂੰ?
ਛੋਟੇ ਗਏ ਨੂੰ ਛੇ ਮਹੀਨੇ ਹੋਏ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਦੋ ਬੱਚੇ ਸੀ।
ਇਹੀ ਦੋ ਬੇਟੇ?
ਹਾਂਜੀ, ਇਹੋ ਦੋ ਬੱਚੇ।
ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਵੀ ਉਹਨਾਂ ਦੀ ਡੈੱਡ ਬਾਡੀ, ਇਨਸਾਫ ਹੋਣਾ ਚਾਹੀਦਾ, ਡੈੱਡ ਬਾਡੀ ਇੱਧਰ ਹੋਣੀ ਚਾਹੀਦੀ।
ਇਨਸਾਫ ਹੋਣਾ ਚਾਹੀਦਾ ਹੈ।
ਕਿਵੇਂ ਲੱਗਦਾ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਸੀਗਾ, ਅੱਜ ਕੈਨੇਡਾ ਦੇ ਵਿੱਚ ਵੀ ਆਪਾਂ ਆਪਣੇ ਬੱਚੇ ਸੁਰੱਖਿਆ ਵਾਸਤੇ ਭੇਜੇ ਸੀਗੇ, ਇਹ ਕਿਹੋ ਜਿਹਾ ਮਾਹੌਲ ਲੱਗਦਾ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ ਹਾਂਜੀ। ਮਾਹੌਲ ਇਹੋ ਖਰਾਬ ਹੈ ਜੀ ਕੈਨੇਡਾ 'ਚ, ਇੱਥੇ ਗੈਂਗਸਟਰਵਾਦ ਚੱਲਣ ਦੇ ਕਹਿਣਾ ਚਾਹੁੰਦਾ।